ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ Jagdeep Kamboj Goldy ਸਮੂਹ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਕੱਲ੍ਹ ਦਿਨ ਮੰਗਲਵਾਰ ਸਾਡੇ ਮਾਨਯੋਗ ਇਰੀਗੇਸ਼ਨ ਮਿਨਿਸਟਰ ਬਰਿੰਦਰ ਗੋਇਲ ਜੀ ਜਲਾਲਾਬਾਦ ਵਿਖੇ ਪਹੁੰਚ ਰਹੇ ਆ। ਸਭ ਤੋਂ ਪਹਿਲਾਂ ਉਹ 11 ਵਜੇ ਸੁਹੇਲੇ ਵਾਲਾ ਮਾਈਨਰ ਉਹਦਾ ਉਦਘਾਟਨ ਵੈਰੋਕੀ ਮੰਡੀ ਵਿਖੇ ਉੱਥੇ ਕਰਨਗੇ। ਉਸ ਤੋਂ ਬਾਅਦ 1 ਵਜੇ ਅਸੀਂ ਚੌਧਰੀ ਮਾਈਨਰ ਜਿਹੜਾ ਟਾਹਲੀ ਵਾਲੇ ਬੋਦਲੇ ਦੇ ਨਾਲ ਹੈ, ਉੱਥੇ ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਸੋ ਮੈਂ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਆ, ਕਿਉਂਕਿ ਆਪਦੇ ਹਲਕੇ 'ਚ ਮੇਰਾ ਫਰਜ਼ ਬਣਦਾ ਹੈ ਹਰ ਕਿਸਾਨ ਦੀ ਜ਼ਮੀਨ ਤੱਕ ਨਹਿਰੀ ਪਾਣੀ ਪਹੁੰਚਦਾ ਕਰਾਂ। ਇਸੇ ਲਈ ਜਿਹੜੇ 40 ਸਾਲ ਪਹਿਲਾਂ ਸੁਹੇਲੇ ਵਾਲਾ ਮਾਈਨਰ ਬਣਨਾ ਸੀ, ਉਹ ਹੁਣ ਬਣਿਆ ਹੈ ਔਰ 65 ਸਾਲਾਂ ਬਾਅਦ ਜਿਹੜਾ ਚੌਧਰੀ ਮਾਈਨਰ ਉਹ ਬਣ ਕੇ ਹੁਣ ਨਵਾਂ ਤਿਆਰ ਹੋ ਕੇ ਲੋਕਾਂ ਤੱਕ, ਲੋਕਾਂ ਦੀ ਜ਼ਮੀਨ ਤੱਕ ਨਹਿਰੀ ਪਾਣੀ ਪਹੁੰਚੇਗਾ। ਸੋ ਸਭ ਸੰਗਤ ਨੂੰ ਬੇਨਤੀ ਕਰਦਾ, ਜ਼ਰੂਰ ਪਹੁੰਚੋ ਤਾਂ ਕਿ ਤੁਹਾਡੀ ਸਰਕਾਰ ਨੂੰ ਆਸ਼ੀਰਵਾਦ ਵੀ ਮਿਲੇ ਔਰ ਤੁਸੀਂ ਆਪਦੇ ਮੰਤਰੀ ਸਾਹਿਬ ਦੇ ਵਿਚਾਰ ਵੀ ਸੁਣੋ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।